ਠੀਕ
ਥੋੜ੍ਹੇ ਜਿਹੇ ਉੱਧਰ ਹੋਰ ਮਿਲ ਜਾਏ ਤੇ ਆਪਾਂ ਇਹਨਾਂ ਨੂੰ ਘਰ ਪਾ ਦਈਏ, ਹਨਾ, ਪਰਿਵਾਰ ਠੀਕ ਹੋ ਜਾਏਗਾ, ਉੱਥੇ ਰਹਿ ਲੈਣਗੇ।
ਠੀਕ ਠੀਕ ਹੈ ਜੀ, ਕੋਈ ਨਾ, ਜਿਵੇਂ ਤੁਸੀਂ ਹੁਕਮ ਕਰੋਗੇ।
ਤੇ ਕਿੰਨਾ ਕੁ ਬਣਦਾ ਇੱਧਰੋਂ ਨਾਲ ਤੁਹਾਡੇ ਕਿਹੜੀ ਜਗ੍ਹਾ ਹੈ?
ਉਹ ਨਾਲ ਹੀ ਪਈ ਹੈ ਉੱਧਰ।
ਤਾਰਾਂ ਵਾਲੀ ਇਹਨਾਂ ਦੀ ਹੋਈ,
ਇਹਨਾਂ ਦੀ ਹੈ ਜੀ, ਇਹ
ਅੱਛਾ ਆਪ
ਤਾਰਾਂ ਵਾਲੀ ਇਹਨਾਂ ਦੀ ਹੈ, ਕਣਕ ਜਿਹੜੀ ਬੀਜੀ ਇਹਨਾਂ ਦੀ।
ਕਣਕ ਬੀਜੀ ਹੈ ਨਾ, ਇਹਨਾਂ ਦੀ ਬੀਜੀ।
ਅੱਛਾ, ਤੇ ਆਪਾਂ ਨੂੰ ਚਾਹੀਦੀ ਹੋਣੀ ਆ ਪਿੱਛੋਂ, ਬਸ ਪਿੱਛੇ ਦੋ ਕਮਰੇ ਪੈ ਜਾਣ।
ਠੀਕ ਹੈ।
ਆਹ ਤਾਂ ਪੰਦਰਾਂ ਫੁੱਟ ਹੈਗਾ ਜਗ੍ਹਾ, ਚੱਲੀਏ ਉੱਥੇ ਮਾੜਾ ਜਿਹਾ।
ਹਾਂਜੀ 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 ਨਹੀਂ।
ਜਿੱਦਾਂ ਅਸੀਂ ਸਾਰੇ ਜਾਣਦੇ ਹਾਂ ਕਿ ਪਿੱਛੇ ਇੱਕ ਦੁਰਘਟਨਾ ਵਾਪਰੀ ਜਿਹੜੀ ਜਾਰਜੀਆ ਵਿੱਚ ਗੈਸ ਲੀਕ ਹੋਣ ਕਰਕੇ ਬਾਰਾਂ ਵਿਅਕਤੀਆਂ ਦੀ ਡੈਥ ਹੋ ਗਈ, ਜਿਹੜੇ ਰਾਤੀ ਸੁੱਤੇ ਔਰ ਸਵੇਰੇ ਉੱਠ ਹੀ ਨਹੀਂ ਸਕੇ ਉਹ।
ਜੀ। ਹਾਂਜੀ।
ਉਹਨਾਂ ਚੋਂ ਇੱਕ ਲੜਕਾ ਜਿਹੜਾ ਉਹ ਜਾਰਜੀਆ ਦਾ ਸੀ ਔਰ ਗਿਆਰਾਂ ਲੜਕੇ ਜਿਹੜੇ ਸੀ ਉਹ ਬਦਕਿਸਮਤੀ ਨਾਲ ਸਾਰੇ ਹੀ ਪੰਜਾਬ ਦੇ ਸੀ ਔਰ ਇਸੇ ਏਰੀਏ ਦੇ ਸੀਗੇ। ਸੋ ਉਹਨਾਂ ਦੀਆਂ ਸਰਕਾਰ ਨਾਲ ਮਿਲ ਕੇ ਸਾਰੀਆਂ ਡੈੱਡ ਬੋਡੀਜ਼ ਉੱਥੋਂ ਲਿਆਂਦੀਆਂ ਗਈਆਂ। ਅੰਮ੍ਰਿਤਸਰ ਏਅਰਪੋਰਟ ਤੋਂ ਫਿਰ ਸਾਡੀ ਜਿਹੜੀ ਹੈ ਐਂਬੂਲੈਂਸ ਸਰਵਿਸ ਜਾਂ ਸਾਡੀ ਸ਼ਵ ਵੈਨ ਵਗੈਰਾ, ਉਹਨਾਂ ਨਾਲ ਉਹਨਾਂ ਡੈੱਡ ਬੋਡੀਆਂ ਨੂੰ ਉਹਨਾਂ ਦੇ ਫੈਮਿਲੀ ਦੇ ਹਵਾਲੇ ਕਰਕੇ ਸੰਸਕਾਰ ਕੀਤੇ ਗਏ। ਭੋਗ 'ਤੇ ਵੀ ਸਾਡੇ ਜਿਹੜੇ ਡਿਸਟ੍ਰਿਕਟ ਵਾਈਜ਼ ਸਾਡੀਆਂ ਟੀਮਾਂ ਹੈਗੀਆਂ ਸਾਰੀਆਂ, ਉਹ ਉੱਥੇ ਗਈਆਂ, ਜਾ ਕੇ ਆਪਣਾ ਜੋ ਫਰਜ਼ ਸੀ ਉਹ ਪੂਰਾ ਕੀਤਾ ਤੇ ਸਾਰਾ ਸਰਵੇ ਕੀਤਾ। ਇਹਨਾਂ ਚੋਂ ਜਿਹੜੇ ਲੜਕੇ ਜ਼ਿਆਦਾ ਤਾਂ ਉਹ ਸੁਨਾਮ ਦੇ ਹੋ ਗਏ ਜਾਂ ਤੇ ਇੱਕ ਲੜਕਾ ਪਟਿਆਲੇ ਦਾ, ਰਾਜਪੁਰੇ ਦਾ ਹੈਗਾ, ਖੰਨੇ ਦਾ ਇੱਕ ਲੜਕਾ, ਇੱਕ ਤਰਨ ਤਾਰਨ ਤੋਂ, ਤੇ ਅੱਜ ਮੋਗੇ ਅਸੀਂ ਕਲਕਲਾਂ ਪਿੰਡ 'ਚ ਆਏ ਹਾਂ।
ਜੀ।
ਤੇ ਇੱਥੇ ਦੀ ਹਾਲਤ ਦੇਖੀ ਜਿਹੜੀ, ਘਰ ਤਾਂ ਰਹਿਣ ਦੇ ਲਾਇਕ ਹੈ ਹੀ ਨਹੀਂ ਹੈ ਬਿਲਕੁਲ।
ਜੀ।
ਸੋ ਇਹਦੀ ਜਿਹੜਾ ਪਹਿਲਾਂ ਵਾਈਫ ਦੀ ਡੈਥ ਹੋ ਚੁੱਕੀ ਸੀ, ਇੱਕ ਬੱਚਾ ਸੀ ਜਿਹੜਾ ਉਹਨਾਂ ਦੀ ਡੈਥ ਹੋ ਗਈ ਪਹਿਲਾਂ, ਦੂਸਰਾ ਬੱਚਾ ਜਿਹੜਾ ਵਿਆਹਿਆ ਹੋਇਆ ਉਹਦੇ ਵੀ ਅੱਗੋਂ ਬੱਚੇ ਨੇ ਦੋ, ਉਹ ਆਪਣੇ ਸਹੁਰਿਆਂ 'ਚ ਰਹਿ ਰਿਹਾ। ਤੇ ਇਹੀ ਫੈਸਲਾ ਕੀਤਾ, ਇੱਕ ਤਾਂ ਅਸੀਂ ਜਿਹੜੀ ਟਰਸਟ ਵੱਲੋਂ ਜਿਹੜੀ ਪੈਨਸ਼ਨ ਲਗਾਉਂਦੇ ਹਾਂ ਅਸੀਂ ਪੰਜ ਹਜ਼ਾਰ ਰੁਪਏ ਪੈਨਸ਼ਨ ਜਿਹੜੀ ਆ ਉਹ ਮਹੀਨਾ ਇਹਨਾਂ ਦੀ ਲਗਾ ਦਿੱਤੀ ਆ, ਚੈੱਕ ਦੇ ਦਿੱਤਾ ਇਹਨਾਂ ਨੂੰ ਔਰ ਇਹ ਹਰ ਮਹੀਨੇ ਇਹਨਾਂ ਦੇ ਅਕਾਊਂਟ 'ਚ ਪੈਸੇ ਆ ਜਾਇਆ ਕਰਨਗੇ।
ਜੀ।
ਜਿਹੜੀ ਘਰ ਦੀ ਗੱਲ ਕੀਤੀ ਆ, ਅਸੀਂ ਸਾਹਮਣੇ ਦੇਖ ਰਹੇ ਕੁਛ ਥੋੜ੍ਹਾ ਜਿਹਾ ਪਲਾਟ ਸੀਗਾ ਇਹਨਾਂ ਕੋਲ ਤੇ ਲੇਕਿਨ ਉਹ ਪਲਾਟ ਘਰ ਨਹੀਂ ਬਣ ਸਕਦਾ, ਉੱਥੇ ਜਗ੍ਹਾ ਟਾਈਟ ਸੀ। ਜਿਨ੍ਹਾਂ ਦੀ ਜਗ੍ਹਾ ਨਾਲ ਹੈਗੀ ਆ ਉਹ ਐਗਰੀ ਕਰ ਗਏ ਨੇ ਕਿ ਅਸੀਂ ਉਹਨਾਂ ਨੂੰ ਦੋ ਕੁ ਮਰਲੇ ਜਗ੍ਹਾ ਹੋਰ ਦੇ ਕੇ ਉਹ ਤਕਰੀਬਨ ਸਾਡਾ ਵੀਹ ਪੱਚੀ ਫੁੱਟ ਜਿਹੜੀ ਸਾਨੂੰ ਡੈਪਥ ਵਿਡਥ ਮਿਲ ਜੇਗੀ। ਉਹਦੇ ਨਾਲ ਫਿਰ ਅਸੀਂ ਅੱਜ ਡਿਊਟੀ ਲਾਤੀ ਹੈ, ਸਾਡੇ ਪ੍ਰਧਾਨ ਜੀ ਇੱਥੇ ਹੈਗੇ ਨੇ ਜਿਹੜੇ ਮੋਗੇ ਦੇ, ਉਹ ਮਿਸਤਰੀ ਨੂੰ ਲਿਆ ਕੇ ਸਾਰਾ ਸਰਵੇ ਕਰਕੇ ਜ਼ਮੀਨ ਵੀ ਅਸੀਂ ਲੈ ਲਾਂਗੇ ਤੇ ਉਸ ਤੋਂ ਬਾਅਦ ਇਹਦੀ ਘਰ ਜਿਹੜਾ ਅਸੀਂ ਬਣਾ ਕੇ ਇਹਨੂੰ ਬਹੁਤ ਜਲਦੀ ਹੀ ਜਿਹੜਾ ਸ਼ੁਰੂ ਕਰਨਾ ਹੈ।